ਠੀਕ ਹੈ, ਚਿੱਟਾ ਸਾਡੇ ਪਿੰਡੋਂ ਖਤਮ ਕਰ ਦਿਓ ਤੇ ਵੋਟਾਂ ਤੁਹਾਨੂੰ ਅਸੀਂ ਡਟ ਕੇ ਪਾਵਾਂਗੇ, ਅਸੀਂ ਵੀ ਪਾਵਾਂਗੇ, ਸਾਡੇ ਰਿਸ਼ਤੇਦਾਰਾਂ ਤੋਂ ਵੀ ਪਵਾਵਾਂਗੇ। ਠੀਕ ਹੈ, ਸਾਥੋਂ ਬਾਹਰ ਨਹੀਂ ਹੈਗੇ ਸਾਡੇ ਰਿਸ਼ਤੇਦਾਰ ਵੀ ਸਾਥੋਂ ਬਾਹਰ ਹੈ। ਇੱਥੇ ਵੜ ਕੇ ਤਾਂ ਦੇਖਦਾ ਝਾੜੂ ਵਾਲਾ, ਇੱਕ ਦਿਨ ਵੜ ਕੇ ਤਾਂ ਦੇਖਦਾ ਵੀ ਮੈਂ ਵੋਟਾਂ ਮੰਗਣ ਆਇਆ ਸੀਗਾ, ਅੱਜ ਮੈਂ ਜੱਸੀ ਦੇ ਵਿੱਚ ਵੜ ਕੇ ਦੇਖਾਂ। ਉਹ ਕਿੱਧਰ ਗਿਆ ਖੇਤੀਆਂ ਕਰਨ ਵਾਲਾ, ਪੋਸਤਾਂ ਦੀਆਂ ਡੋਡਿਆਂ ਦੀ ਖੇਤੀ ਕਰਨ ਵਾਲਾ ਕਿੱਧਰ ਗਿਆ? ਅਸੀਂ ਪਾਣੀ ਨਹੀਂ, ਸਾਡੇ ਜ਼ਮੀਨਾਂ ਹੈ ਨਹੀਂ, ਅਸੀਂ ਪਾਣੀ ਖੇਤਾਂ ਨੂੰ ਕੀ ਕਰਨੇ ਨੇ ਜਦੋਂ ਸਾਡੇ ਖੇਤਾਂ 'ਚ ਵਾਹੁਣ ਵਾਲੀ ਨਾ ਰਹੇ।
ਕੀ ਆਨੀ ਹੈ ਬੇਬੇ ਦਾ? ਇਹਨਾਂ ਨੂੰ ਲਾਹਨਤਾਂ ਪਾਓ ਇਹਨਾਂ ਨੂੰ।
ਪਾ ਕੇ ਦੇਖ ਲਈਆਂ, ਅਸੀਂ ਤਾਂ ਅਕਾਲੀਆਂ ਨੂੰ ਵੀ ਪਾ ਕੇ ਦੇਖ ਲਈਆਂ, ਸਭ ਨੂੰ ਰੋ ਲਿਆ ਸੀ ਤਾਂ ਤੇ ਅਸੀਂ ਹੁਣ ਤਾਂ ਬਸ ਕਿਸੇ ਨੂੰ ਵੋਟ ਪਾਉਣੀ ਤੈਨੂੰ ਪਾਵਾਂ।
ਆ ਆ ਸੁਣ ਲਓ ਕਿੱਕਲੀਆਂ ਵਾਲੇ ਮੁੱਖ ਮੰਤਰੀਆਂ, ਸੁਣ ਲਾ, ਸੁਣ ਲਓ ਬਾਦਲੋ, ਤੁਹਾਡੇ ਕੰਡੇ ਬੀਜੇ ਵੇ ਚਿੱਟੇ ਦੇ। ਆ ਮਾਵਾਂ ਦੁੱਖ ਰੋਂਦੀਆਂ ਨੇ, ਆ ਪੁੱਤ ਮਰਦੇ ਆ ਇਹਨਾਂ ਦੇ। ਆ ਜਿਹੜੀਆਂ ਕਿੱਕਲੀਆਂ ਫਸਲਾਉਣਾ ਭਾਂਸਿਆ, ਆ ਆ ਦੁੱਖ ਸੁਣ ਲਾ ਆ ਕੇ। ਤੈਨੂੰ ਲੱਗਦਾ ਤੂੰ ਰੰਗਾਂ ਦਾ, ਸਾਰਾ ਪੰਜਾਬ ਹੀ ਰੰਗਾਂ 'ਚ ਹੈ। ਆ ਮਾਵਾਂ ਦੇ ਪੁੱਤ ਮਰਦੇ ਆ ਇੱਥੇ। ਆ ਸੁਣ ਲਓ ਕਾਂਗਰਸ ਕੋ ਲਾਹਨਤ ਕੋ। ਉਹ ਮਾੜਾ ਆਹ ਮਾੜਾ, ਉਹ ਚੰਗਾ ਚੰਗਾ, ਉਹੀ ਕੁਛ ਕਰੀ ਜਾਂਦੇ। ਆਹ ਮੁੱਦੇ ਦੀ ਗੱਲ ਕੌਣ ਕਰੂ? ਦੱਸ ਦਿਓ ਪਿੰਡ ਵਾਲੇ ਜੱਸੀ ਵਾਲੋ, ਕਿੰਨਾ ਚਿੱਟਾ ਬਾਈ?
ਇੱਧਰ ਸੁਣਿਓ ਗੱਲ।
ਹਾਂ ਬੇਬੇ,
ਉੱਧਰ ਦੇਖੀ, ਖੜੇ ਹੋ ਜਾਓ।
ਸ਼ਰੇਆਮ ਦਾ ਵੀਰੇ ਉਹ ਕੀ ਸਕਨੇਚਰ ਸੁਕਨੂਚਰ ਹੁੰਦੇ ਹੈਗੇ। ਸ਼ਰੇਆਮ ਸਾਡੇ ਪਿੰਡੋਂ ਇੱਥੋਂ ਮੋੜ ਤੋਂ ਵੇਖ ਲਓ, ਸ਼ਾਮ ਨੂੰ ਸਟੇਡੀਅਮ 'ਚ ਤੇ ਸਿਵਿਆਂ 'ਚ ਮੋੜ ਮੋੜ ਤੇ ਚਿੱਟਾ ਘਰੋਂ ਜਾ ਕੇ ਫੜਾ ਕੇ ਆਉਂਦੇ ਨੇ। ਮੁੜ ਕੇ ਧਮਕੀਆਂ ਦਿੰਦੇ ਹੈਗੇ ਕਿ ਕਿ ਹਾਂ ਫਲਾਨਾ ਸਾਨੂੰ ਘੇਰ ਲੂ ਰਾਹ 'ਚ। ਕਿਉਂ ਘੇਰ ਲੂ ਬਈ? ਜਿਹਦੇ ਪੁੱਤ ਮਰਦੇ ਆ ਉਹ ਤਾਂ ਉਹਨਾਂ ਨੂੰ ਘੇਰਨਗੇ, ਜਿਹੜੇ ਵੇਚਦੇ ਆ ਉਹਨਾਂ ਨੂੰ ਕੋਈ ਘੇਰ ਨਹੀਂ ਸਕਦਾ।
ਜਿਹਦੇ ਹਰਸਿਮਰਤ ਦਾ ਸਾਡਾ ਮੁੰਡਾ ਉੱਥੇ ਹੀ ਮੁੱਕਿਆ ਸੀਗਾ, ਉਹਦੇ ਦਾ ਭੋਗ ਸੀਗਾ।
ਠੀਕ ਹੈ,
ਸਾਡੀ ਸੁਣਾਈ ਨੂੰ ਇੱਕ ਮੈਨੂੰ ਵੋਟ ਪਾਓ, ਫੇਰ ਕਿਤੇ ਤੁਹਾਡੀ ਸੁਣਾਈ ਕਰ ਲੂੰਗੀ। ਤੇ ਵੋਟ ਤਾਂ ਹੀ ਮਤਲਬ ਆ ਸਾਡੇ ਤਾਂ ਹੀ, ਸਾਡੇ ਤਾਂ ਹੀ ਤਾਂ ਕੋਈ ਮਤਲਬ।
ਕੰਡੇ ਹੀ ਇਹਨਾਂ ਦੇ ਬੀਜੇ ਵੇ ਨਾ, ਕੰਡੇ ਹੀ ਇਹਨਾਂ ਦੇ ਬੀਜੇ ਵੇ ਨੇ ਸਾਰੇ। ਹਾਂ ਲੱਖੇ ਵੀਰੇ, ਵੋਟ ਪਾਵਾਂਗੇ, ਡਟ ਕੇ ਪਾਵਾਂਗੇ, ਪਰ ਸਾਡੇ ਪਿੰਡੋਂ ਚਿੱਟਾ ਖਤਮ ਕਰ ਦਿਓ।
ਤੇਰ ਤੇਰਾ ਤੇਰਾ ਮੁੰਡਾ ਮੁੱਕਿਆ ਬੇਬੇ?
ਮੇਰੇ ਜੇਠ ਦਾ ਮੁੰਡਾ ਜੀ।
ਅੱਛਾ,
ਹਾਂ, ਸਾਡੇ
ਖਤਮ ਕਰ, ਉਹ ਲਿਆ ਕੇ ਲਾਉਂਦੇ ਹੈਗੇ ਗਰੁੱਪ ਬੜਾ ਪਤਾ ਨਹੀਂ ਕਾਹਦੇ ਗੋਲੀਆਂ ਉਹ।
ਸ਼ਰੇਆਮ ਬੁੜੀਆਂ ਵੇਚਦੀਆਂ ਸਾਡੇ ਪਿੰਡ ਗੋਲੀਆਂ, ਸ਼ਰੇਆਮ ਬੁੜੀਆਂ ਵੇਚਦੀਆਂ, ਸ਼ਰੇਆਮ ਚਿੱਟਾ ਬੰਦੇ ਵੇਚਦੇ ਨੇ।
ਛੋਟਾ ਜਿਹਾ ਬੱਚਾ ਉਹਦੇ ਵੀਰ ਜੀ, ਛੋਟਾ ਜਿਹਾ ਬੱਚਾ ਜੀ।
ਅੱਗੋਂ ਧਮਕੀਆਂ ਦਿੰਦੇ ਆ, ਸੁਬਾਹ ਫੜ ਕੇ ਲੈ ਜਾਂਦੇ ਆ, ਸ਼ਾਮ ਨੂੰ ਦੂਜੇ ਦਿਨ ਛੱਡ ਦਿੰਦੇ ਨੇ। ਉਹ ਕਿਉਂ ਛੱਡਦੇ ਆ ਬਈ?
ਵੀਰੇ ਇਹਦਾ ਇਹਦਾ ਮੁੰਡਾ ਵਾਧੂ ਖਾਂਦਾ, ਤਾਂ ਹੀ ਰੋਂਦੀ ਆ ਇਹ।
ਰਿਸ਼ਵਤਾਂ ਖਾਂਦੇ ਨੇ। ਸਾਡੇ ਕੋਲੇ ਰਿਸ਼ਵਤਾਂ ਹੈ ਨਹੀਂ ਗੀਆਂ ਖਵਾਉਣ ਨੂੰ, ਠੀਕ ਹੈ, ਵੀ ਸਾਡੇ ਕੋਲੇ ਰਿਸ਼ਵਤਾਂ ਹੋਣ ਖਵਾਉਣ ਨੂੰ। ਦੂਜੇ ਦਿਨ ਉੱਡੀਆਂ ਚੌੜੀਆਂ ਬਾਹਾਂ ਕਰ ਕਰ ਤੁਰਦੇ ਆ ਵੀ ਹਾਂ ਅਸੀਂ ਰਾਹ ਫਿਰਦੇ ਆਂਗੇ।
ਜੇ ਇਹਦੇ ਮੁੰਡੇ ਨੂੰ ਵੀਰ, ਇਹਦੇ ਮੁੰਡੇ ਨੂੰ ਨਹੀਂ ਮਿਲਦਾ ਨਾ ਘਰੋਂ, ਫਿਰ ਲੋਕਾਂ ਚੋਰੀ ਕਰ ਲੈਂਦੇ।
ਫੜਵਾਓ ਤੁਸੀਂ, ਕਿੱਥੇ ਫੜਵਾਉਣਗੇ?
ਫਿਰ ਕਿਹਦੀ ਕਿਹਦੀ ਚੋਰੀ ਭਰਨਗੇ?
ਹਾਂ, ਮੇਰਾ ਖੁਦ ਦਾ ਮੁੰਡੇ ਨੇ ਦੋ ਵਾਰੀ ਚੋਰੀ ਕੀਤੀ, ਮੈਂ ਕਿੱਥੇ ਭਰਾਂ?
ਚਿੱਟਾ ਪੀਂਦਾ।
ਹਾਂ ਜੀ, ਚਿੱਟਾ ਪੀਂਦਾ। ਕੀਤੀ ਪੰਜ ਸੌ ਦੀ ਚੋਰੀ, ਪੱਚੀ ਸੌ ਰੁਪਿਆ ਭਰਵਾਇਆ। ਪੰਜ ਪੱਚੀ ਹਜ਼ਾਰ ਕਹਿੰਦੇ ਸੀ, ਪੱਚੀ ਹਜ਼ਾਰ ਭਰਾਵਾਂਗੇ ਅਸੀਂ। ਕਿੱਥੋਂ ਭਰ ਕੇ ਦੇਵਾਂ ਮੈਂ? ਇੱਕ ਮੇਰੇ ਜਵਾਕ ਆ, ਉਹੀ ਮੇਰਾ ਚਿੱਟਾ ਪੀਂਦਾ। ਚਿੱਟਾ ਨਾ ਮਿਲੂ ਤਾਂ ਗੋਲੀਆਂ ਖਾਓ, ਗੋਲੀਆਂ ਨਾ ਮਿਲੂ ਤਾਂ ਘਰੇ ਆ ਕੇ ਲੜਾਈਆਂ ਕਰੂਗਾ ਮੇਰੇ ਨਾਲ। ਦੱਸੋ ਕਿੱਧਰ ਜਾਣ ਮਾਵਾਂ ਫਿਰ?
ਬੰਦੇ ਦਾ ਚੂਲਾ ਪਾਇਆ ਇਹਦੇ ਤੇ ਬਾਈ।
ਬਾਕੀ ਚੋਰੀਆਂ ਬਹੁਤ ਵਧੀਆ ਪਈਆਂ ਜੀ।
ਪੰਜ ਆਪਰੇਸ਼ਨ ਮੇਰੇ ਹੋਇਆ, ਦੋ ਦੋ ਮੇਰੇ ਬੰਦੇ ਦੇ ਹੋਏ ਨੇ। ਚੂਲਾ ਉਹਦਾ ਪਾਇਆ, ਉਹਨੂੰ ਕਹਿਣੀ ਆ ਵੀ ਬਸ ਚੁੱਪ ਕਰ ਜਾ, ਹਾੜੇ ਤੈਨੂੰ ਸਿੱਟਦਾ ਤੇਰਾ ਚੂਲਾ ਹੱਲ ਜੂਗਾ, ਹਾੜੇ ਚੁੱਪ ਕਰ ਜਾ, ਤੈਨੂੰ ਤੂੰ ਤੈਨੂੰ ਕੁਛ ਹੋ ਗਿਆ ਮੇਰਾ ਇੱਥੇ ਕੱਖ ਨਹੀਂ ਰਹਿਣਾ।
ਹਾਂ, ਵੋਟਾਂ ਮੈਂ ਪਾਉਂ, ਠੀਕ ਆ, ਮੇਰੇ ਰਿਸ਼ਤੇਦਾਰਾਂ ਤੋਂ ਪਵਾਉਂ, ਸਾਰੇ ਮੌੜਾਂ 'ਚ, ਬੁਰਜਾਂ 'ਚ, ਬੰਬੀਏ 'ਚ ਸਾਰੇ ਸਾਡੇ ਰਿਸ਼ਤੇਦਾਰ ਹੈਗੇ ਆਗੇ, ਵੋਟਾਂ ਮੈਂ ਖੁਦ ਪਵਾਉਂਗੀ। ਪਰ ਹਾਂ, ਜੇ ਮੇਰਾ ਮੁੰਡਾ ਕੇਰਾਂ ਸੁਧਾਰ ਦਿਓ ਤਾਂ ਠੀਕ ਹੈ। ਸਾਡੇ ਪਿੰਡ 'ਚ ਉਹ ਕਿਹੜੀ ਬੁੜੀ ਆ ਜਿਹੜੀ ਸ਼ਾਮ ਨੂੰ ਲੜ ਕੇ ਤੇ ਰੋ ਕੇ ਨਹੀਂ ਪੈਂਦੀ ਗੀ? ਜਦੋਂ ਮੰਗਦੇ ਹੈਗੇ ਮਾਮਾ ਨੂੰ ਕੁੱਟਦੇ ਨੇ, ਖੁਦ ਮੈਂ ਮੈਨੂੰ ਕੁੱਟਦਾ ਮੇਰਾ ਮੁੰਡਾ। ਲੈ ਅੱਕੇ ਹੋਏ ਬੋਲਦੇ ਆ ਵੀਰੇ, ਐਵੇਂ ਕਿਸੇ ਦਾ ਜੀ ਨਹੀਂ ਕਰਦਾ ਬੋਲਣ ਨੂੰ।
ਇਹ ਸਹੀ ਗੱਲ ਹੈ, ਸੱਚੀ ਗੱਲ ਹੈ।
ਹਾਂ, ਜਮਾ ਦਬ ਕੇ ਬੋਲਦੇ ਆ ਅਸੀਂ। ਆਹ ਖੜੀ ਮੇਰੇ ਪਿੰਡ ਦੇ ਮੁੰਡੇ, ਪੁੱਛੋ ਇਹਨਾਂ ਨੂੰ। ਫਲਾਨੇ ਦੀਆਂ ਇੱਥੇ ਬਿੰਦਕ ਨੂੰ ਦੇਖ ਕੇ ਤੁਸੀਂ ਗੱਲਾਂ ਕਰਦੇ, ਫਲਾਨੇ ਦੀ ਬੁੜੀ ਬੋਲਦੀ ਸੀ। ਬੋਲਾਂਗੇ ਵੀ ਅੱਕੇ ਆ ਅਸੀਂ, ਬੋਲਾਂਗੇ ਖੁਦ ਅੱਕੇ ਵੇ ਆ ਅਸੀਂ। ਜਿਨ੍ਹਾਂ ਦੇ ਨਹੀਂ ਪੀਂਦੇ ਉਹ ਨਹੀਂ ਅੱਕੀਆਂ ਗਈਆਂ, ਉਹਨਾਂ ਤੱਕ ਲੱਗਣਗੇ ਜੀ, ਲੱਗੇ ਵੀ ਨੇ, ਚੋਰੀ ਚੋਰੀ ਆ ਹਜੇ ਤੱਕ।
ਉਹਨਾਂ ਦੇ ਵੀ ਲੱਗ ਜਾਣਗੇ, ਉਹ ਵੀ ਪੀਣਗੇ। ਭੁਲੇਖਾ ਹੀ ਆ ਇਹ।
ਹਜੇ ਤੱਕ ਤਾਂ ਉਹ ਕੀ ਕੈਪਸੂਲ ਹੁੰਦੇ ਆ ਉਹ ਖਾਂਦੇ ਨੇ। ਜਿੱਦੇ ਚਿੱਟਿਆਂ ਤੇ ਲੱਗੇ ਉਹਦੇ ਪਤਾ ਲੱਗੂਗਾ ਉਹਨਾਂ ਦੀਆਂ ਮਾਵਾਂ ਨੂੰ ਵੀ। ਅੱਗੋਂ ਹੱਸਦੀਆਂ ਗੀਆਂ ਬਾਅਦ ਚ ਗੱਲਾਂ ਕਰਕੇ, ਹੁਣ ਵੀ ਹੱਸਣਗੇ ਬੰਦੇ ਵੀ ਤੇ ਬੁੜੀਆਂ ਵੀ ਹੱਸਣਗੀਆਂ।
ਕੋਈ ਨਹੀਂ, ਸੱਤਰ ਹਰ ਇੱਕ ਦੇ ਘਰੇ ਵਿਛਣਾ ਭੈਣੇ।
ਕੋਈ ਨਹੀਂ ਵੀਰੇ, ਮੈਂ ਤੇਰੇ ਨਾਲ ਹੈਗੀ, ਅਸੀਂ ਵੋਟਾਂ ਤੁਹਾਨੂੰ ਪਾਵਾਂਗੇ, ਸਾਡੀਆਂ ਪੂਰੀਆਂ ਪੰਜਾਹ ਵੋਟਾਂ ਹੈ।
ਅੱਗ ਹਰ ਇੱਕ ਦੇ ਆਉਣੀ ਆ ਇਹ। ਕੋਈ ਗੱਲ ਨਹੀਂ।
ਬਸ ਐਦੋਂ ਵੱਧ ਕੇ ਤਾਂ ਭਾਵੇਂ ਦੀ ਹੋਣ ਤੇ ਨਹੀਂ, ਪੰਜਾਹ ਵੋਟਾਂ ਮੈਥੋਂ ਲੈਣੀ ਵੀਰੇ।
ਉਹ ਵੀਰੇ, ਇਹਦਾ ਇਲਾਜ ਥੋੜਾ ਹੀ ਹੁੰਦਾ। ਉਹ ਮੇਰੇ ਵਰਗੇ ਨੂੰ ਦੱਸ ਦਿਓ ਤਾਂ ਇਹਨਾਂ ਦੇ ਭੂਈ ਕੁੱਟ ਦਿਆ ਕਰੂਗਾ। ਆ ਜਿਹੜੇ ਕੰਜਰ ਆਉਂਦੇ ਆ, ਲੱਤਾਂ ਬਾਹਾਂ ਤੋੜ ਦਿਆ ਕਰਾਂਗੇ, ਕੋਈ ਕੁਛ ਨਹੀਂ ਹੁੰਦਾ,
ਹੋਰ ਇਹ ਤਾਂ ਮਾਂ ਪਿਓ
ਇਹ ਤਾਂ ਬਥੇਰੇ ਚਿਰ ਤੱਕ ਲਾਉਂਦਾ, ਟੀਵੀਆਂ 'ਚ ਨਹੀਂ ਦੇਖਿਆ ਕਿਤੇ।
ਐਂ ਹੀ ਚੱਲਦਾ ਹੁੰਦਾਗਾ।
ਹਾਂ ਵੀ ਲੱਖਾ ਸਿਧਾਣਾ ਕਿੰਨਾ ਕਰ ਲਾਉਂਦਾ ਵਿਚਾਰਾ, ਇਹਦੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਇਹਦੀ ਸੁਣਵਾਈ ਨਹੀਂ ਕੀਤੀ।
ਇਹਨਾਂ ਨੇ ਗੌਰਮੈਂਟ ਨੇ ਗੌਰਮੈਂਟ ਹੀ ਵਿਖਾਉਂਦੀ ਆ, ਸਰਕਾਰਾਂ ਨਾਲ ਰਲੀਆਂ ਹੋਈਆਂ।
ਲੱਖਾ ਸਿਧਾਣਾ ਹੁਣ ਆਹ ਰੋਜ਼ ਕਰ ਲਾਉਂਦਾ ਵੀ ਹਾਂ ਲੋਕਾਂ ਦੀਆਂ ਕੁੜੀਆਂ ਵਸਾਓ, ਲੋਕਾਂ ਦੀਆਂ ਕੁੜੀਆਂ ਮੈਂ ਵਸਾਉਣਾ, ਲੋਕਾਂ ਦੇ ਘਰ ਮੈਂ ਵਸਾਉਣਾ, ਚਿੱਟਾ ਮੈਂ ਹਟਾਉਣਾ। ਕੌਣ ਲੱਗਿਆ ਇਹਨਾਂ ਦੇ ਮਗਰ? ਉਲਟੇ ਇਹਨਾਂ ਨੂੰ ਜੇਲ੍ਹਾਂ ਕਰਦੇ ਨੇ।
ਥਾਣੇ ਠੱਪਿਆਂ ਚ ਵੇਚਦੇ ਜਿਹੜੇ ਉਹਨਾਂ ਨੂੰ ਛੱਡ
ਹਾਂ,
ਇਹਨਾਂ ਨੇ ਸਹੀ
ਦਿੰਦੇ
ਉਹ ਵੀਰਾ ਕਿੰਨਾ ਬੋਲਿਆ ਸੀ, ਉਲਟੇ ਨੇ ਉਹਨੂੰ ਜੇਲ੍ਹ ਕੀਤੀ ਹੈਗੀ।
ਵਸਾਉਣਾ ਸੀ ਤਾਂ
ਕਾਹਦੇ ਵਾਸਤੇ ਜੇਲ੍ਹਾਂ ਕੀਤੀਆਂ ਨਾ?
ਦੂਜੇ ਦਿਨ ਛੱਡ ਦਿੰਦੇ ਆ ਅਗਲੇ, ਉਹ ਲੈ ਕੇ ਪੈਸੇ ਦੂਜੇ ਦਿਨ ਛੱਡ ਦਿੰਦੇ ਆ ਜਦੋਂ ਵੇਚਦੇ ਚਿੱਟੇ ਚੱਲੇ।
ਹਾਂ,
ਹੈਂ, ਸਾਡੇ ਵਰਗਿਆਂ ਨੂੰ ਕੀ ਉਹ ਕਰਦੇ ਆ?
ਇੱਧਰ ਕਰੋ ਵੀਰੇ।
ਚਿੱਟੇ ਵੇਚ ਵੇਚ ਕੇ ਦਾ ਪੈਸੇ ਲੈ ਲੈਂਦੀ ਸਰਕਾਰ ਇਹਨਾਂ ਤੋਂ।
ਖੁਦ ਇਹਦੇ ਮੁੰਡੇ ਨੇ ਵੀ ਪਰਸੋਂ ਚੌਥੇ ਆਤਮ ਹੱਤਿਆ ਕਰ ਲੈਣੀ ਸੀਗੀ।
ਮੇਰੇ ਮੁੰਡੇ ਨੇ ਗੋਲੀਆਂ ਖਾ ਲਈਆਂ ਸੀ ਜੀ, ਹਾਂ, ਬਹੂ ਨਾਲ ਲੜ ਕੇ ਆਦੀ ਚੇਟਾ ਲਾਉਂਦਾ ਕੇ ਮੇਰਾ ਮੁੰਡਾ ਵੀ ਮਰ ਜਾਂਦਾ ਉਹਦੇ।
ਇਹਦੇ ਮੁੰਡੇ ਨੂੰ ਜਦੋਂ ਘਰੇ ਪੈਸੇ ਨਹੀਂ ਮਿਲੇ ਤੇ ਇਹਦੇ ਮੁੰਡੇ ਨੇ ਵੀ ਉਹ ਕੀਤਾ।
ਅਸੀਂ ਉੱਥੇ ਲੈ ਕੇ ਡੱਬਾ ਵਾਲੀ ਚੱਕ ਕੇ ਹਟਦੇ ਨਹੀਂ।
ਚੱਲ ਬਲੱਡ ਵਾਧੂ, ਤੂੰ ਕੰਮੀ ਆ ਨਹੀਂ ਯਾਰ, ਬਲੱਡ ਵਾਧੂ।
ਵਧਿਆ ਹੀ ਪਿਆ ਗਾ, ਬਲੱਡ ਵਧਾ ਦਿੰਦੇ ਨਾ, ਇੱਥੇ ਨਹੀਂ ਵਧਾ ਤਾਂ ਘਰੇ ਜਾ ਕੇ ਵੱਧ ਜੂਗਾ।
ਚੰਗਾ ਵੀਰੇ। ਕੋਈ ਨਹੀਂ, ਚੱਲ ਆਓ।
ਸੋ ਬਾਈ ਬੇ।